YouTube والے ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾ ਵੀ ਮੌਪੀ ਚੀ ਜਾਂ ਬਿਜਲੀ ਆਵੇ ਆਵੇ ਨਾ ਆਵੇ ਨਾ ਆਵੇ ਸਾਈ ਜਦ ਬੈਠ ਬਟਕੇ ਉਡੀਕੀ ਲਈਦਾ ਵਾ ਵੀ ਕਦੋਂ ਲਾਈਟ ਆਊਗੀ ਕਦੋਂ ਜਵਾਗ ਸੌਣਗੇ ਆਪਾਂ ਤਾਂ ਪੱਖਿਆਂ ਵਿੱਚ ਲੱਗੇ ਗਵਾਂ ਵਿੱਚ ਪੱਖਿਆਂ ਬਹੁਤ ਆਗੀਆਂ ਤੇ ਨਾਲੇ ਪ੍ਰਾਣੀ ਜ਼ਿੰਦਗੀ ਚ ਇੱਤੇ ਹੁੰਦੀ ਆ ਜਦੋਂ ਲਾਈਟ ਘਟਦੀ ਸੀਗੀ ਆ ਪੱਖਿਆਂ ਦੀ ਬਰਤੋਬਤ ਹੁੰਦੀ ਸੀਗੀ ਨਾ ਤੇ ਸਾਡਾ ਤਾਂ ਸਰਕਾਰ ਨੇ ਚੂਸ ਕਟਿਆ ਪਿਆ ਵਾ ਭਗਵੰਤਬਾਨ ਜੀ ਕਹਿੰਦੇ ਸੀਗੇ ਵੀ ਬਿਜਲੀ ਝਪਕਾ ਨਹੀਂ ਮਾਰੂਗੀ ਸੱਚੀ ਗੱਲ ਹੈ ਝਪਕਾ ਦਾ ਮਾਰਦੀ ਨਹੀਂ ਬਿਜਲੀ ਦਾ ਦੁਖੀ ਹੋਏ ਪਏ ਆ ਨਾ ਰਾਤ ਨੂੰ ਬਿਜਲੀ ਆਉਂਦੀ ਆ ਨਾ ਦਿਨੇ ਆਉਂਦੀ ਆ ਬਸ ਇਹ ਕਹਿਣ ਦਾ ਪਾਵਾਂ ਇੱਕ ਮਹਿਮਾਨ ਵਜੂ ਪੰਜ ਚਾਰ ਮਿੰਟ ਆ ਕੇ ਚਲੀ ਜਾਂਦੀ ਆ ਥੋੜੀ ਜਿਹੀ ਹਨੇਰੀ ਆਵੇ ਤਾਰਾਂ ਉਂ ਟੁੱਟ ਜਾਂਦੀਆਂ ਨੇ ਗ੍ਰਾਮ ਸਾਡੇ ਹਲਕੇ ਤੱਕ ਇਹਦੀ ਵੀ ਤਾਰਾਂ ਟੁੱਟੀਆਂ ਰਹਿੰਦੀਆਂ ਨੇ ਇੱਥੇ ਗ੍ਰਾਮ ਪਾਉਣੀ 112 ਨੇ ਕੰਪਲੀਟਾ ਲਗਾ ਲਗਾ ਕੇ ਥੱਕੇ ਪਏ ਅਸਦਾ ਕਰਾ ਲੋਕਾਂ ਨੇ ਵੀ ਪਤਾ ਕੀਤਾ ਸੀਗਾ ਕਹਿੰਦੇ ਦੋ ਦੋ ਤਿੰਨ ਦਿਨਾਂ ਨੇ ਇੱਥੇ ਵੀ ਨਹੀਂ ਆਉਂਦੀ ਕਿਰਾ ਫੇਰ ਮੈਂ ਕਿਹਾ ਭਾਈ ਫਰੀਂ ਦੀ ਜੀ ਸ਼ਾਕਰ ਆਵੇ ਨਾ ਆਵੇ ਕਿਰਾ ਬਿਜਲੀ ਸਾਡੀ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਨਾਲੇ 1 ਕਿਲੋ ਹੋਰ ਵੀ ਆ ਬਿਜਲੀ ਦੇ ਰੇਟ ਵਧ ਗਏ ਮੁਬਾਰਕਾ ਇਹਦੀਆਂ ਵੀ ਕਿਰਾ ਤੁਹਾਨੂੰ ਬਹੁਤ ਬਹੁਤ ਢੂਗਾਨੀਆਂ ਮੁਬਾਰਕਾ ਦਿੰਦਾ ਵਾ ਬਿਜਲੀ ਦੇ ਰੇਟ ਵਧ ਗਏ ਕਿਰਾ ਆ ਰੇਟ ਵਧਣ ਗਏ ਪਰ ਬਿਜਲੀ ਨਹੀਂ ਆਉਣੀ ਕਿਰਾ ਦੋਸਤੋ ਅਸੇਗਾ ਇੱਥੇ ਜਦੋਂ ਆਪਾਂ ਸਾਰੇ ਚੀਜ਼ ਆਪਾਂ ਨੂੰ ਗੁੱਸਾ ਕਿੱਚੀਦਾ ਮਿਲਦਾ ਹੁੰਦਾ ਨਹੀਂ ਆ ਬਿਜਲੀ ਵੀ ਆਵੇ ਨਾ ਆਵੇ ਕਿਹੜਾ ਆਪਾਂ ਨੂੰ ਫਰੀਦ ਚੀਜ਼ ਲੈਂਦੀ ਆ ਦੁਬਾਰੰਗੀ ਕਿਹੜਾ ਸਰਕਾਰਾਂ ਵੀ ਲੋਕਾਂ ਨੂੰ ਮੰਗਦੇ ਬਣਾਈ ਜਾਂਦੀਆਂ ਨੇ ਅਸੀਂ ਚਾਹੁੰਦੇ ਸੀ ਵੀ ਬਿਜਲੀ ਦਾ ਰੇਟ ਘੱਟ ਕਰ ਦੋ ਪਰ ਨਾ ਜੀ ਕਹਿੰਦੇ ਫਰੀਦ ਦੇਣੀ ਆ ਉਹ ਫਰੀਦ ਤਾਂ ਦੇ ਦੇ ਪਤਾ ਇਹਨੂੰ ਭੇਜੋ ਵੀ ਸਾਡੇ ਘਰੇ ਅਜਤਾ ਵਜੇ ਥੱਕੇ ਪਏ ਇੱਥੇ ਆ ਪੱਖਿਆਂ 'ਤੇ ਲਾ ਲਾ ਕੇ ਕਿਹੜਾ ਬਾਰਾ ਨੇ ਕਹਿੰਦਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾ ਵੀ ਖੰਬੇ ਖੰਬੇ ਦੇ ਸਹੀ ਜਿਹਾ ਕਰਕੇ ਰੱਖੋ ਬਰਾ ਜਿਉਂ-ਜਿਉਂ ਗਰਮੀ ਵਧ ਜਾਂਦੀ ਆ ਤੇ ਤੇ ਉਦੋਂ ਤੁਹਾਡੀ ਲਾਈਟ ਵੀ ਘਟੀ ਜਾਂਦੀ ਆ ਗਰਾ ਆਉਂਦੀ ਨਹੀਂ ਗਰਾ ਫੇਰ ਇੰਟਰਵਿਊ ਦੇਖੀ ਦੀਆਂ ਨੇ ਕਿਰਾ ਵੀ ਸਾਨੂੰ ਤਾਂ ਭਾਈ ਖੱਤਿਆ ਨੂੰ ਇਨੇ ਘਾਡੇ ਲੈ ਕੇ ਫਰੀ ਮਿਲ ਗਈ ਜੀ ਇੰਨੀ ਲੈਣ ਮਿਲ ਗਈ ਲੈਣ ਹੈ ਕਿੱਥੇ ਆ ਹੱਦੋਂ ਬਾਅਦ ਲੋਕਾਂ ਨੇ ਸੋਲਰ ਸਿਸਟਮ ਲਵਾਏ ਹੋਏ ਆ ਉਸ ਤੋਂ ਬਾਅਦ ਵੀ ਇੱਥੇ ਲੈਟ ਨਹੀਂ ਗਰਾ ਬਾਰਾ ਨੇ ਕਹਿੰਦਾ ਥੈਂਕ ਯੂ ਮਿਹਰਬਾਨੀ ਸ਼ੁਕਰੀਆ ਜੇ ਤੁਸੀਂ ਵੀ ਪੱਕੀਆਂ ਲੈਣੀਆਂ ਨੇ ਮੇਰਾ ਸੰਪਰਕ ਕਰ ਸਕਦਾ ਪੱਕੇ ਵਧੀਆਂ